ਗੁਰਦੁਆਰਾ ਛੇਵੀਂ ਪਾਤਸ਼ਾਹੀ ਰਣਜੀਤ ਐਵਨਿਊ ਵਿਖੇ ਗੁਰਦੁਆਰਾ ਸਾਹਿਬ ਦੇ ਨਵੇਂ ਬਣੇ ਹਾਲ ਨੰਬਰ 2 ਦੇ ਸੁੰਦਰੀਕਰਨ ਦਾ ਕੰਮ ਕੀਤਾ ਗਿਆ ਅਤੇ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਸਾਬਕਾ ਵਿਧਾਇਕ ਸੁਨੀਲ ਦੱਤੀ, ਕੌਂਸਲਰ ਹਰਪਨ ਔਜਲਾ, ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵਿਕਰਮਜੀਤ ਸਿੰਘ ਬਾਜਵਾ, ਪਰਮਜੀਤ ਸਿੰਘ, ਬਲਕਾਰ ਸਿੰਘ, ਜਸਪਾਲ ਸਿੰਘ ਸਮੇਤ ਸੰਗਤਾਂ ਹਾਜ਼ਰ ਸਨ।
ਸੋ ਨਿਹਾਲ। ਖੁਸ਼ੀਆਂ ਪ੍ਰਾਪਤ ਕਰ ਸਕਣ। ਵਾਹਿਗੁਰੂ। ਬੋਲੇ ਸੋ, ਬੋਲੇ ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ।
ਇਹਦੇ ਵਿੱਚ ਬਹੁਤ ਸੁੰਦਰ ਗੁਰਦੁਆਰਾ ਵੀ ਬਣਿਆ ਹੈ, ਬਹੁਤ ਵਧੀਆ ਹਾਲ ਨੇ ਔਰ ਸ਼ਹਿਰ ਲਈ, ਸੰਗਤਾਂ ਲਈ, ਦੁੱਖ ਸੁੱਖ ਲਈ ਜਿਹੜਾ ਇੱਥੇ ਜਿਹੜੇ ਪ੍ਰੋਗਰਾਮ ਨੇ, ਮੱਥਾ ਟੇਕ ਕੇ ਪ੍ਰਮਾਤਮਾ ਦਾ ਨਾਮ ਲੈ ਕੇ ਜਿਹੜੇ ਧਾਰਮਿਕ ਪ੍ਰੋਗਰਾਮ ਨੇ। ਸੋ ਇਹਨਾਂ ਨੇ ਜਿਹੜਾ ਉੱਪਰ ਵਾਲਾ ਹਾਲ ਸੀ, ਮੇਰਾ ਖਿਆਲ ਉਹ 1000 ਦੀ ਸਮਰੱਥਾ ਹੈ, ਉਹ ਅੱਗੇ ਪਹਿਲਾਂ ਵੀ ਬਣਿਆ ਸੀਗਾ, ਲੇਕਿਨ ਹੁਣ ਜਿਹੜਾ ਇਹਨਾਂ ਰੈਨੋਵੇਟ ਕਰਕੇ ਔਰ ਉਹਨੂੰ ਸਾਰੇ ਨੂੰ ਏਸੀ ਹਾਲ ਬਣਾਇਆ ਹੈ, ਲੋਕਾਂ ਦੀ ਪਬਲਿਕ ਲਈ ਸਹੂਲੀਅਤ ਦੇ ਲਈ, ਜਿਹੜੇ ਸੰਗਤ ਆਉਂਦੀ ਉਹਦੀ ਸਹੂਲਤ ਲਈ ਬਹੁਤ ਵਧੀਆ ਉਪਰਾਲਾ। ਔਰ ਮੈਂ ਇਹਨਾਂ ਨੂੰ ਸਮਝਦਾ ਕਿ ਇਹ ਜਿਹੜਾ ਗੁਰਦੁਆਰੇ ਦੀ ਸੇਵਾ ਕਰ ਰਹੇ ਨੇ, ਇਸ ਜਗ੍ਹਾ ਦੀ ਸੇਵਾ ਕਰ ਰਹੇ ਬੜੀ ਇਕਾਗਰ ਦੇ ਨਾਲ, ਰੂਹ ਦੇ ਨਾਲ। ਮੇਰਾ ਖਿਆਲ ਸ਼ਹਿਰ ਦੇ ਵਿੱਚ ਇੰਨਾ ਸੁੰਦਰ ਜਿਹੜਾ ਹੈ ਗੁਰਦੁਆਰਾ ਸਾਹਿਬ ਔਰ ਇੰਨਾ ਪ੍ਰਬੰਧ ਜਿਹਦਾ ਬਹੁਤ ਵਧੀਆ ਹੈ।
ਅੱਜ ਗੁਰਦੁਆਰਾ ਛੇਵੀਂ ਪਾਤਸ਼ਾਹੀ ਰਣਜੀਤ ਐਵਨਿਊ ਦਾ ਜੋ ਦਰਬਾਰ ਨੰਬਰ 2 ਸੀ, ਉਹਦਾ ਦੁਬਾਰਾ ਤੋਂ ਨਵੀਨੀਕਰਨ ਕੀਤਾ ਗਿਆ ਵਾ। ਉਹਦੇ ਦੁਬਾਰਾ ਏਸੀ ਦੀ ਕਪੈਸਿਟੀ ਵੱਧ ਕਰ ਦਿੱਤੀ ਗਈ ਆ ਤੇ ਸਾਰਾ ਸੁੰਦਰੀਕਰਨ ਹੋ ਗਿਆ। ਉਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਰਣਜੀਤ ਐਵਨਿਊ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸਾਰੇ ਨੂੰ ਦੁਬਾਰਾ ਰੈਨੋਵੇਟ ਕਰਕੇ ਫਿਰ ਸੰਗਤ ਦੇ ਲਈ ਅੱਜ ਖੋਲ੍ਹਿਆ ਗਿਆ ਵਾ। ਇਸੇ ਤਰ੍ਹਾਂ ਹੀ ਇਹਦੇ ਨਾਲ ਇੱਕ ਹੋਰ ਹਰਗੋਬਿੰਦ ਕੰਪਲੈਕਸ ਜੋ 6 ਮੰਜ਼ਿਲ ਬਣ ਰਿਹਾ ਵਾ, ਉਹਦੇ ਵਿੱਚ ਵੀ ਮੈਡੀਕਲ ਦੀਆਂ ਸਹੂਲਤਾਂ, ਐਜੂਕੇਸ਼ਨ ਦੀਆਂ ਸਹੂਲਤਾਂ ਅਤੇ ਰਹਿਣ ਲਈ ਲੋਕਾਂ ਦੇ ਬਹੁਤ ਵਧੀਆ ਅਕੋਮੋਡੇਸ਼ਨ ਬਣ ਰਹੀ ਆ।